ਸਮਾਣਾ ਦੇ ਸਹਿਜਪੁਰਾ ਰੋਜ਼ ਤੇ ਬਾਰਦਾਨੇ ਦਾ ਕੰਮ ਕਰਨ ਵਾਲੇ ਇੱਕ ਦੁਕਾਨਦਾਰ ਦੇ ਨਾਲ ਮਾਰਪੀਟ ਦਾ ਮਾਮਲਾ ਸਾਹਮਣੇ ਆਇਆ ਹੈ। ਜ਼ਖਮੀ ਨੂੰ ਸਮਾਣਾ ਕੇ ਸਰਕਾਰੀ ਹਸਪਤਾਲ ਇਲਾਜ ਲਈ ਦਾਖਲ ਕਰਾਇਆ ਗਿਆ ਹੈ। ਉਸਨੇ ਦੱਸਿਆ ਕਿ ਮੇਰੇ ਕੋਲ ਇੱਕ ਗਾਹਕ ਬੋਰੀਆਂ ਲੈ ਕੇ ਗਿਆ ਸੀ, ਜਿਸ ਦੇ ਵਿੱਚ ਇੱਕ ਬੋਰੀ ਖਰਾਬ ਸੀ ਤਾਂ ਮੈਂ ਕਿਹਾ ਬਦਲ ਦਿੰਨਾ, ਲੇਕਿਨ ਉਸਨੇ ਆਂਦੇ ਹੀ ਮੇਰੇ ਨਾਲ ਗਾਲੀ ਗਲੋਚ ਸ਼ੁਰੂ ਕਰਤਾ। ਮੈਂ ਕਿਹਾ ਵੀ ਗਾਲ ਮਾੜੇ ਸ਼ਬਦ ਨਾ ਬੋਲੋ। ਉਹਨੇ ਫਿਰ ਇਸ ਤਰ੍ਹਾਂ ਮਾੜੇ ਸ਼ਬਦ ਬੋਲੇ ਤਾਂ ਉਸਕੇ ਬਾਅਦ ਉਸ ਉਹਨਾਂ ਵੱਲੋਂ ਉਸ 'ਤੇ ਹਮਲਾ ਕੀਤਾ ਗਿਆ। ਉਸ ਦੇ ਨਾਲ ਆਏ ਸਾਥੀ ਜੋ ਹ- ਸਮਾਣਾ ਹਸਪਤਾਲ 'ਚ ਇਲਾਜ ਲਈ ਲੈ ਕੇ ਆਇਆ ਹੈ, ਉਸਨੇ ਦੱਸਿਆ ਕਿ ਇਸ ਦੁਕਾਨਦਾਰ ਕੇ ਨਾਲ ਉਹਨਾਂ ਨੇ ਮਾੜਾ ਵਰਤਾਵ ਕੀਤਾ ਹੈ। ਇਸ ਮਾਮਲੇ ਦੀ ਜਾਂਚ ਸਿਟੀ ਪੁਲਿਸ ਸਮਾਣਾ ਵੱਲੋਂ ਕੀਤੀ ਜਾ ਰਹੀ ਹੈ ਔਰ ਜ਼ਖਮੀ ਦਾ ਇਲਾਜ ਡਾਕਟਰਾਂ ਨੇ ਸ਼ੁਰੂ ਕਰ ਦਿੱਤਾ ਹੈ।
रंजीत कुमार जी, श्री प्रभु शाह।
क्या काम करते हो?
बारदाने का जी।
कहाँ पर?
जैन गेट के पास सब्जी मंडी के सामने।
हाँ हाँ, तो
दुकान पे ऐसा हुआ जी, पहले हमसे थैली थैली लेके जाते थे वो।
कोई गाहक?
तो हाँ, ग्राहक जो है, तो उनके पास शायद एक थैली ख़राब चली गई होगी।
हम्म।
तो उन्होंने कहा एक थैली ख़राब निकल गई है। मैं कोई बात नहीं, एक थैली ख़राब निकल गई तो आप एक थैली ले जाओ, उसके बदले हम आपको थैली दे देते हैं, जो भी है।
हम्म हम्म हम्म
तो उसके बाद उन्होंने गाली निकालना शुरू कर दिया।
हम्म
तो मैं कहा ये गाली ना निकालो, आपको थैली पसंद पड़ता है तो ले लो, नहीं पसंद है तो कोई बात नहीं, आपके पैसे वापस कर देता हूँ।
हम्म हाँ।
तो नहीं, उसने एक दो बारी और गाली निकाल दी। मैं कहा मेरे गाली मत निकाल, गाली से अच्छा नहीं होता।
हम्म
फिर इसके बाद मेरे साथ हाथापाई हुई, उसके बाद चले गए।
हम्म हम्म
उसके बाद दो भाई आए और फिर मेरे साथ झगड़ा करके फिर मारपीट करके चले गए। सिर पे शायद मार के गए, ईंट मारे होंगे, वो दो थे।
दो लोग थे, चले गए?
हाँ। हाँ, वो भाग गए।
ठीक, पुलिस को बताया आप?
अब हाँ जी, हाँ जी, हाँ।
ਇਹਦੇ ਨਾਲ ਗੱਲ ਇਹ ਹੈ ਜੀ ਵੀ ਅਸੀਂ ਉੱਥੇ ਦੁਕਾਨ 'ਤੇ ਮੈਂ ਵੀ ਤੀ ਉਸ ਟਾਈਮ, ਉਹ ਦੁਕਾਨ 'ਤੇ ਆਏ ਨੇ, ਉਹ ਕਹਿੰਦੇ ਵੀ ਥੈਲੇ ਦੇ ਦੇ, ਇਹਨੇ ਥੈਲੇ ਦਿੱਤੇ ਨੇ ਜੀ।
हम्म
ਉਹ ਕਰਦੇ ਕਹਿੰਦੇ ਇੱਕ ਫਟਿਆ ਹੋਇਆ ਥੈਲਾ ਤੀ ਵੀ ਪਹਿਲਾਂ ਉਹ ਵੀ ਦੇ ਦੇ, ਇਹਨੇ ਉਹ ਵੀ ਦੇ ਦਿੱਤਾ ਜੀ।
हम्म
ਅਤੇ ਦਿੰਦੇ ਹੋਏ ਸਾਰਾ ਕੁਛ ਵੀ ਉਹਨੇ ਗਾਲ ਕੱਢਤੀ ਮੁੰਡੇ ਨੇ, ਇਹਨੂੰ ਗਾਲ ਕੱਢਤੀ, ਠੀਕ ਹੈ ਨਾ।
ਇਹਨੂੰ
ਇਹ ਕਰਦਾ ਕਹਿੰਦਾ ਵੀ ਗਾਲ ਨਾ ਕੱਢ, ਵੀ ਜਦ ਤੈਨੂੰ ਮੈਂ ਥੈਲੇ ਦੇ ਦਿੱਤੇ, ਉਹਨੇ ਫਿਰ ਗਾਲ ਕੱਢਤੀ।
ਹੂੰ
ਇੰਨੇ 'ਚ ਇਹਨਾਂ ਦਾ ਹੱਥੋਂ ਪਾਈ ਹੋਇਆ ਜੀ, ਠੀਕ ਹੈ ਨਾ।
ਹੂੰ ਹੂੰ
ਫਿਰ ਇਹਦਾ ਵੱਡਾ ਭਾਈ ਆਇਆ ਜੀ ਨਾਲ, ਠੀਕ ਹੈ, ਇਹਨੂੰ ਬਾਹਰ ਖਿੱਚ ਕੇ ਲੈ ਗਏ ਜੀ। ਇਹਦੇ ਨਾਲ ਬਹੁਤ ਜ਼ਿਆਦਾ ਕੁੱਟਮਾਰ ਹੋਈ ਹੈ ਵੀ ਇਹਦੇ ਸਿਰ ਦੇ ਵਿੱਚ, ਠੀਕ ਹੈ ਨਾ ਜੀ, ਇੱਟਾਂ ਮਾਰੀਆਂ ਨੇ ਉਹਨਾਂ ਨੇ, ਰੋੜਾ ਲੈ ਕੇ ਜੀ ਇੱਦਾਂ ਮਾਰਦੇ ਰਹੇ।
ਹੂੰ ਠੀਕ। ਫਿਰ ਭੱਜ ਗਏ? ਫਿਰ ਭੱਜ ਗਏ ਫਿਰ ਉਹਦੇ ਬਾਅਦ?
ਹਾਂਜੀ ਹਾਂ, ਫਿਰ ਚਲੇ ਗਏ ਜੀ।
ਇਹ ਹੈ ਕੀ ਨਾਮ ਹੈ ਔਰ ਕੀ ਦ-
ਰਣਜੀਤ ਕੁਮਾਰ ਹੈ ਜੀ, ਇਹ ਸਨ of Harvinder ਹੈ ਤੇ ਸਾਡੇ ਕੋਲ ਆਏ ਨੇ, ਕੋਈ ਅ, ਦੁਕਾਨ ਤੇ ਲੱਗਿਆ ਹੋਇਆ ਸ਼ਾਇਦ ਮੁੰਡਾ ਇਹ, ਅ, ਜਿਵੇਂ ਇਹਨੇ ਦੱਸਿਆ, ਤੇ ਅਸੀਂ ਪਰਚਾ ਕੱਟਤਾ ਹੈ ਤੇ ਪੀਆਈ ਸਿਟੀ ਸਮਾਣਾ ਨੂੰ ਅਸੀਂ ਕਰਨ ਲੱਗੇ ਹਾਂ।
ਹੂੰ ਹੂੰ ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.